ਸੀਆ। ਬਹੁਤ ਖੁਸ਼ੀ ਹੁੰਦੀ ਪਈ ਹੈ। ਸ ਕਦੇ ਸ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ ਵੀ ਇਸ ਤਰ੍ਹਾਂ ਟੀਚਰਸ ਘਰੇ ਆਉਣਗੇ ਕਦੇ, ਸੁਪਨਾ ਹੀ ਲੱਗਦਾ ਪਿਆ ਇੱਕ ਤਰ੍ਹਾਂ ਦਾ। ਮੇਰੇ ਟੀਚਰ, ਮੇਰੇ ਮੈਮ ਦਾ ਬਹੁਤ ਵੱਡਾ ਹੱਥ ਹੈ, ਮੇਰੇ ਪੇਰੈਂਟਸ ਦਾ। ਮੇਰੇ ਮੈਮ ਹਮੇਸ਼ਾ ਹੀ ਮੇਰੇ ਲਈ ਤਿਆਰ ਰਹਿੰਦੇ ਹੈਗੇ ਆ, ਜਦੋਂ ਮਰਜ਼ੀ ਮੈਮ ਨੂੰ ਪੁੱਛ ਲਓ, ਮੈਮ ਹਮੇਸ਼ਾ ਹੀ ਪਹਿਲੇ ਤਾਂ ਮੈਨੂੰ ਪ੍ਰਿਓਰਟੀ ਦਿੰਦੇ ਹੈਗੇ ਆ। ਸਟਰਗਲ ਤਾਂ ਸੀਗਾ ਥੋੜ੍ਹਾ।
ਕਿੰਨਾ ਟਾਈਮ ਲਾਉਂਦੇ ਸੀ?
ਕਿੰਨੇ ਘੰਟੇ ਲਾਉਂਦੇ ਸੀ, ਕਿੰਨੇ ਘੰਟੇ ਪੜ੍ਹਦੇ ਸੀ?
ਦੋ ਤਿੰਨ ਘੰਟੇ ਬਸ।
ਟਿਊਸ਼ਨ ਵਗੈਰਾ ਵੀ ਰੱਖੀ ਸੀ ਕਿ ਨਾ?
ਨਹੀਂ, ਟਿਊਸ਼ਨ ਨਹੀਂ ਰੱਖੀ ਸੀ ਮੈਂ।
ਅੱਛਾ ਅੱਛਾ, ਘਰੇ ਹੀ ਪੜ੍ਹਦੇ ਸੀ।
ਨਹੀਂ। ਹਾਂਜੀ। ਬੱਚੇ, ਮੈਂ ਇਹੀ ਕਹਿਣਾ ਚਾਹੂੰਗੀ ਕਿ ਆ ਮਨ ਲਗਾ ਕੇ ਪੜ੍ਹਾਈ ਕਰਨ, ਸਕੂਲ 'ਚ ਰੈਗੂਲਰਿਟੀ ਬਣਾਉਣ, ਰੋਜ਼ ਸਕੂਲ ਜਾਣ ਅਤੇ ਆਪਣੇ ਟੀਚਰਸ ਦੀ ਆਗਿਆ ਦਾ ਪਾਲਣ ਕਰਨ, ਓਬੇ ਕਰਨ ਟੀਚਰਸ ਦਾ, ਬਸ।
ਹਾਂ, ਅੱਜ +2 ਦਾ ਜਿਹੜਾ ਰਿਜ਼ਲਟ ਆਇਆ, ਕਿਉਂਕਿ ਇਕੱਲਾ ਅੱਜ ਮੈਰਿਟ ਦਾ ਰਿਜ਼ਲਟ ਆਇਆ, ਤੇ ਸਾਡੇ ਗਰਲ ਸਕੂਲ ਦੀ ਲੜਕੀ ਸੀ ਆ, ਸਾਨੂੰ ਇਹ ਮੈਰਿਟ ਦੇ ਵਿੱਚ ਆਈ ਹੈ। ਪੰਜਾਬ ਦੇ ਵਿੱਚ ਇਹਦਾ ਇਕਵੰਜਵਾਂ ਰੈਂਕ ਹੈਗਾ। ਤਾਂ ਫਰੀਦਕੋਟ ਦੇ ਵਿੱਚ ਇਕੱਲੇ ਗੌਰਮੈਂਟ ਸਕੂਲਾਂ ਦਾ ਇਹ ਪਹਿਲਾ ਬੱਚਾ ਹੈਗਾ ਜਿਹੜਾ ਮੈਰਿਟ ਦੇ ਵਿੱਚ ਆਇਆ। ਤਾਂ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੈ, ਕਿਉਂਕਿ ਇਹ ਵੀ ਇੱਕ ਇਤਿਹਾਸ ਆ ਵੀ ਅ, ਇਹਦੇ ਨਾਂ 'ਤੇ ਸਰਜਿਆ ਗਿਆ ਵੀ ਇਹ ਸਕੂਲ ਦਾ ਪਹਿਲਾ ਬੱਚਾ ਸ਼ਾਇਦ ਵੀ ਅ, ਇਹ ਮੈਰਿਟ ਦੇ ਵਿੱਚ ਆਇਆ, ਕਿਉਂਕਿ ਬੱਚਾ ਬੜਾ ਸਿੰਸੀਅਰ ਹੈ, ਹਾਂ, ਕਿਊਟ ਜਿਹਾ ਹੈਗਾ। ਸਾਨੂੰ ਅਸੀਂ ਦੇਖਦੇ ਹੁੰਦੇ ਹਾਂ ਵੀ ਅਸੀਂ ਮੰਥਲੀ ਮੀਟਿੰਗ ਕਰਦੇ ਹੁੰਦੇ ਸੀਗੇ ਤੇ ਉੱਥੇ ਵੀ ਆਉਂਦੇ ਸੀ, ਉੱਥੇ ਵੀ ਇਹਨਾਂ ਦਾ ਇਹੀ ਸੀਗੀ ਅ, ਮਤਲਬ ਆਪਦਾ ਏਮ ਸੀਗਾ ਵੀ ਮੈਰਿਟ ਦੇ ਵਿੱਚ ਆਉਣਾ, ਕਿਉਂਕਿ ਅਸੀਂ ਸਾਰੇ ਅਧਿਆਪਕ ਸਾਹਿਬਾਨ ਜਿੰਨੇ ਵੀ ਸਾਡੇ ਖੜ੍ਹੇ ਨੇ, ਤਾਂ ਉਹਨਾਂ ਦੀ ਮਿਹਨਤ ਅਤੇ ਇਹਨਾਂ ਦੀ ਮਿਹਨਤ ਦਾ ਇਹ ਅੱਜ ਰੰਗ ਹੈ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਇਆ। ਅਤੇ ਸਾਨੂੰ ਅ, ਇਹ ਵੀ ਖੁਸ਼ੀ ਆ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਇਹ ਟੋਪਰ ਬੱਚਾ ਹੈ ਗੌਰਮੈਂਟ ਸਕੂਲਾਂ ਦਾ। ਤਾਂ ਮੈਰਿਟ ਦੇ ਵਿੱਚ ਪ- ਬੇਸ਼ੱਕ ਦੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਆਏ ਆ, ਪਰ ਫਿਰ ਉਹਨਾਂ ਤੋਂ ਵੀ ਇਹ ਟੋਪਰ ਬੱਚਾ ਹੈਗਾ। ਤਾਂ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਵੀ ਸਾਡੇ ਬੱਚੇ ਜਿਹੜੇ ਇੱਕ ਗੌਰਮੈਂਟ ਸਕੂਲ 'ਚ ਪੜ੍ਹਦੇ ਆ, ਪ੍ਰਾਈਵੇਟ ਸਕੂਲ 'ਚ ਪੜ੍ਹਦੇ ਆ, ਕਿਉਂਕਿ ਮੈਂ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਗੌਰਮੈਂਟ ਸਕੂਲਾਂ ਦੇ ਵਿੱਚ ਜਿੰਨੀ ਟੀਚਰ ਮਿਹਨਤ ਕਰਾਉਂਦਾ ਤਾਂ ਹੋ ਸਕਦਾ ਉਹ ਟੀਚਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਮਿਹਨਤ ਕਰਾਉਂਦਾ ਹੋਵੇ। ਤਾਂ ਇਹ ਇੱਕ ਸਾਡਾ ਇੱਕ ਜਿਹੜਾ ਫਿਊਚਰ ਆ ਬੱਚੇ ਦਾ, ਇਹਦਾ ਇਹ ਆਉਣ ਵਾਲੇ ਬੱਚਿਆਂ ਵਾਸਤੇ ਵੀ ਇੱਕ ਚਾਨਣ ਮੁਨਾਰਾ ਹੈਗਾ ਵੀ ਆਪਣੇ ਬੱਚੇ ਜਿਹੜੇ ਗੌਰਮੈਂਟ ਸਕੂਲਾਂ ਦੇ ਵਿੱਚ ਭੇਜੋ, ਤਾਂ ਕਿ ਅਸੀਂ ਇਕੱਲਾ ਬੱਚੇ ਦਾ ਇਕੱਲਾ ਪੜ੍ਹਾਈ ਦੇ ਨਾਲ ਸੰਬੰਧਿਤ ਨਹੀਂ, ਅਸੀਂ ਜਿਹੜਾ ਹੈਗਾ ਓਵਰਆਲ ਡਿਵੈਲਪਮੈਂਟ ਬੱਚੇ ਦੀ ਦੇਖਦੇ ਹਾਂ। ਤਾਂ ਅਸੀਂ ਅਦਰ ਐਕਟੀਵਿਟੀ ਦੇ ਵਿੱਚ ਵੀ ਬੱਚੇ ਨੂੰ ਜਿਹੜਾ ਹੈਗਾ ਪਾਰਟੀਸਪੇਟ ਕਰਾਉਂਦੇ ਤਾਂ ਕਿ ਬੱਚੇ ਦਾ ਜਿਹੜਾ ਵਾਧਾ ਅਤੇ ਵਿਕਾਸ ਪ੍ਰੋਪਰ ਹੋਵੇ। ਤਾਂ ਸਾਨੂੰ ਹਾਂਜੀ ਤਾਂ ਸਾਨੂੰ ਅੱਜ ਸਾਰਿਆਂ ਨੂੰ ਬੜੀ ਖੁਸ਼ੀ ਹੈ ਵੀ ਸਾਥੋਂ, ਕਿਉਂਕਿ ਅੱਜ ਅਸੀਂ ਛੁੱਟੀ ਤੋਂ ਬਾਅਦ ਸਾਰੇ ਤਕਰੀਬਨ ਘਰੇ ਚਲੇ ਗਏ ਸੀਗੇ, ਤਾਂ ਅੱਜ ਇਸ ਦਿਨ ਦੀ ਉਡੀਕ ਸੀ ਸਾਨੂੰ ਸਾਰਿਆਂ ਨੂੰ, ਕਿਉਂਕਿ ਇਹ ਬੜਾ ਸਾਡੇ ਵਾਸਤੇ ਇਤਿਹਾਸਕ ਦਿਨ ਹੈ ਸਕੂਲ ਵਾਸਤੇ ਵੀ ਇਹ ਬੱਚੇ ਨੇ ਮੈਰਿਟ 'ਚ ਲਿਆ ਕੇ ਸਾਡੇ ਸਾਰਿਆਂ ਦਾ, ਜਿੱਥੇ ਆਪਣਾ ਆਪਣੇ ਪੇਰੈਂਟਸ ਦਾ ਅਤੇ ਸਕੂਲ ਦਾ, ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ।
ਜੀ
ਤਾਂ ਮੈਂ ਆਉਣ ਵਾਲੇ ਇਹਦੇ ਚੰਗੇ ਫਿਊਚਰ ਵਾਸਤੇ ਕਾਮਨਾ ਕਰਦੇ ਹਾਂ ਅਸੀਂ ਸਾਰੇ ਵੀ ਆਪਣੀ ਜਿਹੜੀ ਇਹਦੀ ਇੱਛਾ ਹੈਗੀ ਹੈ, ਪਰਮਾਤਮਾ ਇਹਨੂੰ ਉਸ 'ਤੇ ਪਹੁੰਚਾਵੇ, ਤਾਂ ਸਾਡੇ ਜ਼ਿਲ੍ਹੇ ਦਾ ਹੋਰ ਵੀ ਨਾਂ ਰੋਸ਼ਨ ਹੋਵੇ।
ਜੇ ਅਟੈਂਡੈਂਸ ਦੀ ਗੱਲ ਕਰੀਏ ਤਾਂ ਅਟੈਂਡੈਂਸ ਕਿਸ ਤਰ੍ਹਾਂ ਸੀ ਬੱਚੇ ਦੀ?
ਅਟੈਂਡੈਂਸ ਇਹਦੀ ਹੰਡਰਡ ਪਰਸੈਂਟ ਹੀ ਸੀਗੀ, ਕਿਉਂਕਿ ਅਸੀਂ ਬੱਚਾ ਕਦੇ ਵੀ ਜਿਹੜਾ ਸਕੂਲੋਂ ਐਬਸੈਂਟ ਨਹੀਂ ਹੋਇਆ ਸੀਗਾ, ਕਿਉਂਕਿ ਜਿਹੜੇ ਬੱਚੇ ਸਿੰਸੀਅਰ ਹੁੰਦੇ ਆ ਉਹ ਹਰ ਇੱਕ ਪਾਸੇ ਧਿਆਨ ਹੁੰਦਾ ਉਹਨਾਂ ਦਾ। ਤਾਂ ਇਹ ਇਹ ਬੱਚੇ ਦੀ ਮੈਡਮ ਖੜ੍ਹੇ ਆ ਸਾਡੇ ਵੋਕੇਸ਼ਨ ਦੇ ਦਮਨ ਮੈਡਮ ਖੜ੍ਹੇ ਆ, ਤਾਂ ਇਹ ਵੀ ਇਹਨਾਂ ਨੂੰ ਬਹੁਤ ਹੱਲਾਸ਼ੇਰੀ ਦਿੰਦੇ ਸੀਗੇ, ਕਿਉਂਕਿ ਜਿੱਥੇ ਸਾਡੇ ਸਾਰੇ ਸਟਾਫ ਦੀ ਹੈਗੀ ਆ ਅਤੇ ਟੀਚਰ ਦਾ ਜਿਹੜਾ ਕਲਾਸ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ। ਤਾਂ ਉਹਨਾਂ ਨੇ ਇਹ ਬੱਚੇ ਦਾ ਜਿਹੜਾ, ਕਿਉਂਕਿ ਅਸੀਂ ਪਲੱਸ ਵਨ ਦੇ ਵਿੱਚ ਹੀ ਜਦੋਂ ਸਾਡਾ ਰਿਜ਼ਲਟ ਆਇਆ ਸੀ, ਅਸੀਂ ਉਸੇ ਟਾਈਮ ਜਿਹੜੇ ਹੈਗੇ ਬੱਚਿਆਂ ਦੀ ਛਾਂਟਾ ਛਟਾਈ ਕੀਤੀ ਸੀਗੀ ਵੀ ਕਿਹੜੇ ਬੱਚੇ ਮੈਰਿਟ ਦੇ ਵਿੱਚ ਹੈਗੇ ਆ। ਤਾਂ ਉਹਨਾਂ ਦੀ ਇੱਕ ਸਾਡੀ ਜਿਹੜੀ ਹੈਗੇ ਆ ਪਲੈਨਿੰਗ ਸੀਗਾ, ਉਹ ਅੱਜ ਸਾਡਾ ਇਹ ਬੱਚੇ ਨੇ ਰੰਗ ਲਿਆ ਕੇ ਸਾਡੀ ਪਲੈਨਿੰਗ ਨੂੰ ਜਿਹੜਾ ਹੈਗਾ ਬੂਰ ਪਾਇਆ। ਤਾਂ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੇ ਤੋਂ ਪ੍ਰੇਰਨਾ ਲੈ ਕੇ ਸਾਡੇ ਬੱਚੇ ਹੋਰ ਵੀ ਜਿਹੜਾ ਮੈਰਿਟ ਦੇ ਵਿੱਚ ਆਉਣਗੇ।
ਇਹ ਲੜਕੀ ਜਿਹੜੀ ਹੈ ਸਰ, ਕਿਹੜੇ ਅ, ਸ- ਅ, ਸੰਨ ਤੋਂ ਤੁਹਾਡੇ ਕੋਲ ਇੱਥੇ ਸਕੂਲ ਦੇ ਵਿੱਚ ਸੀਗੀ?
ਇਹ ਕਿਉਂਕਿ ਪਲੱਸ ਵਨ ਛੇਵੀਂ ਦੇ ਵਿੱਚ ਹੀ ਸੀ ਬੱਚੇ ਮੇਰੇ ਖਿਆਲ, ਹਾਂ ਪਲੱਸ ਵਨ ਦੇ ਵਿੱਚ, ਪਲੱਸ ਵਨ ਦੇ ਵਿੱਚ ਗਏ ਹੈ, ਤਾਂ ਪਲੱਸ ਵਨ ਟੂ ਹਾਂ।
ਪਲੱਸ ਵਨ ਦੇ ਵਿੱਚ ਸਰ, ਪਲੱਸ ਵਨ ਬਾਈ ਤੇ ਦੋ ਹਜ਼ਾਰ ਬਾਈ ਦੇ ਸੈਸ਼ਨ ਤੋਂ।
ਅ, ਅੱਛਾ, ਜੇ ਆਪਾਂ ਗੱਲ ਕਰੀਏ, ਬੱਚੇ ਜਿਹੜੇ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਨੂੰ ਪਹਿਲ ਦਿੰਦੇ ਆ ਤੇ ਇਹ ਸਰਕਾਰੀ ਸਕੂਲਾਂ ਦੀ ਪੜ੍ਹਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਹੁਣ ਅੱਜ ਇਹ ਬੱਚੇ ਨੇ ਟੌਪ ਕੀਤਾ ਹੈ ਜ਼ਿਲ੍ਹੇ ਦੇ ਵਿੱਚੋਂ?
ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਸਾਡੇ ਜਿਹੜੇ ਗੌਰਮੈਂਟ ਸਕੂਲਾਂ ਵਿੱਚ ਪੜ੍ਹਾਈ ਪੱਖੋਂ ਜਾਂ ਅਦਰ ਐਕਟੀਵਿਟੀ ਪੱਖੋਂ ਜਿਹੜਾ ਤੁਸੀਂ ਜਦ ਸਕੂਲ ਵਿਜਿਟ ਕਰੋਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ, ਕਿਉਂਕਿ ਸਾਡੇ ਜਿਹੜਾ ਹੈਗਾ ਜ਼ਿਲ੍ਹੇ ਦਾ ਜਿਹੜਾ ਬਹੁਤ ਇਤਿਹਾਸਕ ਸਕੂਲ ਹੈਗਾ, ਬੜਾ ਵਧੀਆ ਸਕੂਲ ਹੈਗਾ, ਤਾਂ ਸਾਡੇ ਸਾਰੇ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਬੱਚੇ ਵਾਸਤੇ। ਤਾਂ ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਤਾਂ ਬਹੁਤ ਸਾਰੇ ਫੰਕਸ਼ਨ ਵਗੈਰਾ ਹੁੰਦੇ ਰਹਿੰਦੇ ਆ ਐਡਮਿਨਿਸਟ੍ਰੇਸ਼ਨ ਤੌਰ 'ਤੇ ਜਾਂ ਸਾਡੇ ਡਿਪਾਰਟਮੈਂਟ ਦੇ, ਤਾਂ ਬਹੁਤ ਸਾਰੀਆਂ ਐਕਟੀਵਿਟੀ ਹੁੰਦੀਆਂ। ਤਾਂ ਸਕੂਲ ਇਕੱਲੀ ਇੱਕ ਮੈਂ ਕਹਿੰਦਾ ਪ੍ਰਾਈਵੇਟ ਸਕੂਲ ਜਾਂ ਗੌਰਮੈਂਟ ਸਕੂਲ ਦੇ ਵਿੱਚ ਬਿਲਡਿੰਗਾਂ ਦੇ ਨਾਲ ਸੰਬੰਧਿਤ ਨਹੀਂ ਹੁੰਦੇ, ਮੇਨ ਕੀ ਹੈ ਟੀਚਰ ਦੇ ਨਾਲ ਸੰਬੰਧਿਤ ਹੁੰਦੇ ਆ। ਜੇ ਟੀਚਰ ਚੰਗੇ ਆ, ਭਲਾ ਗੌਰਮੈਂਟ ਸਕੂਲ ਆ ਭਲਾ ਪ੍ਰਾਈਵੇਟ ਸਕੂਲ ਹੈ, ਉੱਥੇ ਬੱਚਿਆਂ ਦਾ ਚੰਗਾ ਫਿਊਚਰ ਹੋ ਗਿਆ ਹੋਊਗਾ। ਅਤੇ ਜੇ ਅਸੀਂ ਗੱਲ ਕਰੀਏ ਸਾਡੇ ਗੌਰਮੈਂਟ ਸਕੂਲ ਟੀਚਰਾਂ ਦੀ, ਤਾਂ ਟੀਚਰ ਮੈਂ ਕਹਿੰਦਾ ਵੀ ਅੱਜ ਜਿੰਨੀ ਮਿਹਨਤ ਕਰਦੇ ਆ, ਤਾਂ ਥੋੜ੍ਹੇ ਜਿਹੇ ਬੱਚੇ ਪੇਰੈਂਟਸ ਧਿਆਨ ਦੇ ਦੇਣ, ਹਾਂ ਜਿਵੇਂ ਇਹਨਾਂ ਦੇ ਬੱਚੇ ਪੇਰੈਂਟਸ ਨੇ ਧਿਆਨ ਦਿੱਤਾ, ਬੱਚਾ ਘਰੇ ਵੀ ਕੰਮ ਕਰਦਾ ਰਿਹਾ। ਦੇਖੋ ਵੀ ਅਸੀਂ ਕਹਿੰਦੇ ਬੱਚਾ, ਅਸੀਂ ਕ- ਕਦੇ ਨਹੀਂ ਕਿਹਾ ਵੀ ਤੁਸੀਂ ਇਕੱਲਾ ਕਿਤਾਬਾਂ ਨਾਲ ਹੀ ਸੰਬੰਧਿਤ ਰਹਿਣਾ, ਤੁਸੀਂ ਹਰ ਇੱਕ ਪਾਸੇ ਪੇਰੈਂਟਸ ਨਾਲ ਵੀ ਹੈਲਪ ਕਰਾਉਣੀ ਹੈ। ਤਾਂ ਉਹ ਹੈਲਪ ਕਰਕੇ ਵੀ ਜਿਹੜਾ ਹੈਗਾ ਆਪਣੇ ਮੈਰਿਟ ਦੇ ਵਿੱਚ ਨਾਂ ਰੋਸ਼ਨ ਕਰ ਸਕਦਾ। ਤਾਂ ਦੂਜੇ ਬੱਚੇ ਵੀ ਇਸ ਗੱਲ ਤੋਂ ਸੇਧ ਲੈਣ ਵੀ ਇਕੱਲਾ ਅਸੀਂ ਜਿਹੜਾ ਕਿਤਾਬਾਂ ਨਾਲ ਨਹੀਂ ਸੰਬੰਧਿਤ ਰੱਖਦੇ, ਵੀ ਅਸੀਂ ਸਾਰੇ ਬੱਚੇ ਨੂੰ ਕਹਿੰਦੇ ਵੀ ਆਪਦੇ ਪੇਰੈਂਟਸ ਦੇ ਨਾਲ ਵੀ ਹੈਲਪ ਕਰਨੀ ਹੈ ਹਰ ਇੱਕ ਤਰ੍ਹਾਂ ਦੀ। ਤਾਂ ਵੀ ਇਹ ਨਹੀਂ ਹੈ ਕਿ ਵੀ ਅਸੀਂ ਗੌਰਮੈਂਟ ਸਕੂਲ ਕਿਸੇ ਪੱਖੋਂ ਘੱਟ ਹੈਗੇ ਆ। ਤੁਸੀਂ ਆਹ ਦੇਖ ਲਓ ਵੀ ਸਾਡੇ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਇਆ, ਇਹ ਗੌਰਮੈਂਟ ਸਕੂਲ ਦਾ ਸਭ ਤੋਂ ਟੋਪਰ ਬੱਚਾ ਫਰੀਦਕੋਟ ਡਿਸਟ੍ਰਿਕਟ ਦਾ। ਤਾਂ ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਜਿਹੜੇ ਗੌਰਮੈਂਟ ਸਕੂਲ ਦੇ ਵਿੱਚ ਕਿਸੇ ਕੋਲੋਂ ਪੜ੍ਹਾਈ ਪੱਖੋਂ ਜਾਂ ਅਦਰ ਐਕਟੀਵਿਟੀ ਪੱਖੋਂ ਜਿਹੜਾ ਹੈਗਾ ਕੋਈ ਕਮੀ ਪੇਸ਼ੀ ਹੈਗੀ ਆ। ਤਾਂ ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਆਪਣੇ ਬੱਚਿਆਂ ਦੇ ਚੰਗੇ ਫਿਊਚਰ ਵਾਸਤੇ ਜਿਹੜਾ ਹੈਗਾ ਗੌਰਮੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਾਓ, ਤਾਂ ਕਿ ਜਿਹੜਾ ਹੈਗਾ ਅਸੀਂ ਹੋਰ ਵੀ ਬੱਚਿਆਂ ਦਾ ਫਿਊਚਰ ਜਿਹੜਾ ਹੈਗਾ ਵਧੀਆ ਬਣਾ ਸਕੀਏ।
ਮੇਰਾ ਨਾਮ ਜੀ ਦਮਨਦੀਪ ਕੌਰ ਹੈਗਾ। ਮੈਂ ਗਰਲਸ ਸਕੂਲ ਫਰੀਦਕੋਟ ਵਿਖੇ ਵੋਕੇਸ਼ਨਲ ਬਾਗਬਾਨੀ ਦੇ ਮਿਸਟਰਸ ਦੇ ਪੋਸਟ 'ਤੇ ਕੰਮ ਕਰ ਰਹੀ ਹਾਂ। ਇਹ ਜਿਹੜਾ ਬੱਚਾ ਸੀਆ ਅੱਜ ਮੈਰਿਟ ਵਿੱਚ ਆਇਆ ਹੈਗਾ ਜੀ, ਇਹ ਪਲੱਸ ਵਨ ਕਲਾਸ ਤੋਂ ਮੇਰੀ ਸਟੂਡੈਂਟ ਰਹੀ ਹੈ। ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਂਤ, ਓਬੀਡੀਐਂਟ ਅਤੇ ਇੰਟੈਲੀਜੈਂਟ ਬੱਚਾ। I am really proud of her. ਜਿੱਥੇ ਇਸ ਬੱਚੇ ਦੀ ਮਿਹਨਤ ਹੈ, ਉੱਥੇ ਹੀ ਸਾਡੇ ਸਾਰੇ ਸਟਾਫ ਦਾ ਪੂਰਾ ਹੱਥ ਹੈ ਜੀ ਇਹਨੂੰ ਮੈਰਿਟ ਵਿੱਚ ਲਿਆਉਣ 'ਤੇ, ਔਰ ਅਨਅਵੋਇਡਿੰਗਲੀ ਪੇਰੈਂਟਸ ਦੀ ਵੀ ਉਨੀ ਹੀ ਮਿਹਨਤ ਹੈਗੀ ਹੈ। We all are really proud of this child. God bless you ਬੇਟਾ।
ਧਰਮਪਾਲ ਜੀ।
ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਹਿਰ ਫਰੀਦਕੋਟ ਸ਼ਹਿਰ ਦੇ ਰਹਿਣ ਵਾਲੇ, ਸੰਜੇ ਨਗਰ ਦੇ।
ਅੱਜ ਜਿਵੇਂ ਤੁਹਾਡੀ ਗੁੜੀਆ ਨੇ ਟੌਪ ਕੀਤਾ ਜ਼ਿਲ੍ਹੇ ਦੇ ਵਿੱਚੋਂ, ਕੀ ਕਹਿਣਾ ਇਹਦੇ ਬਾਰੇ?
ਹਾਂਜੀ। ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਹੋ ਰਿਹਾ ਜੀ। ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ, ਇਸ ਤੋਂ ਵੱਡੀ ਸਾਡੇ ਲਈ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਹੈ ਜੀ। ਸਭ ਤੋਂ ਵੱਡਾ
ਅਸੀਂ ਕਹਿੰਦੇ ਵੀ ਜਿਵੇਂ ਸਾਡੀ ਬੱਚੀ ਨੇ ਕੀਤਾ, ਸਾਰੀਆਂ ਬੱਚੀਆਂ ਕਰਨ, ਅੱਗੇ ਵਧਣ, ਪੜ੍ਹਾਈ ਵੱਲ ਧਿਆਨ ਦੇਣ, ਗਲਤ ਕੰਮਾਂ 'ਚ ਨਾ ਵੜਨ।
ਹਾਂ ਅਸੀਂ ਬਹੁਤ ਵੱਡਾ ਮੈਸੇਜ ਹੈ ਇਹ ਕਹਿੰਦੇ ਸਭ ਬੱਚਿਆਂ ਨੂੰ ਬਸ ਐਂ ਮੈਸੇਜ ਮਿਲੇ, ਐਂ ਪੜ੍ਹਨ ਬੱਚੇ, ਆਪਣੇ ਟੀਚਰ ਦਾ ਨਾਮ ਰੋਸ਼ਨ ਕਰਨ।
ਅੱਗੇ ਦਾ ਕੀ ਫਿਊਚਰ ਸੋਚਿਆ ਹੁਣ ਤੁਸੀਂ?
ਅੱਗੇ ਦਾ ਫਿਊਚਰ ਬਸ ਹੀ ਪੜ੍ਹਾਵਾਂਗੇ, ਜਿਵੇਂ ਜਿੰਨਾ ਪੜ੍ਹਨਾ ਚਾਹਵੇ, ਆਪਾਂ ਤਾਂ ਬਸ ਜੀ ਤਿਆਰ ਆਈ ਹੈ ਜੀ।
ਪੜ੍ਹਾਵਾਂਗੇ ਵੱਧ ਤੋਂ ਵੱਧ।